ਤੁਹਾਡੇ ਮੈਂ ਪੰਜਾਬ ਦੇ 3 ਕਰੋੜ ਪੰਜਾਬੀਆਂ ਦੇ ਬਿਹਾਫ ਦੇ ਉੱਪਰ ਪੰਜਾਬ ਸਰਕਾਰ ਦੇ ਬਿਹਾਫ ਦੇ ਉੱਪਰ ਆਮ ਆਦਮੀ ਪਾਰਟੀ ਦੀ ਤਰਫੋਂ ਮੈਂ ਹੱਥ ਜੋੜ ਕੇ ਜਿੱਥੇ ਕੇਂਦਰ ਸਰਕਾਰ ਨੂੰ ਔਰ ਜੀ ਆਇਆਂ ਖਾ ਸੀਗਾ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਕਿਉਂਕਿ ਪੰਜਾਬੀ ਉਹ ਕੌਮ ਹੈ ਕਿ ਜਿਨੇ ਵੀ ਆਉਣਾ ਹੁੰਦਾ ਸਾਡੇ ਘਰੇ ਤੇ ਅਸੀਂ ਉਹਨਾਂ ਦਾ ਖੁੱਲ੍ਹ ਦਿੱਲੀ ਦੇ ਨਾਲ ਜੀ ਆਇਆਂ ਕਹਨੇ ਆ ਉਹਨਾਂ ਨੂੰ ਪਰ ਉਹਦੇ ਨਾਲ-ਨਾਲ ਮੈਂ ਇੱਕ ਗੱਲ ਹੋਰ ਵੀ ਕਹੀ ਸੀਗੀ ਕਿ ਮੈਂ ਜਿੱਥੇ ਖੁੱਲ੍ਹ ਦਿੱਲੀ ਦੇ ਨਾਲ 3 ਕਰੋੜ ਪੰਜਾਬੀਆਂ ਵੱਲੋਂ ਪੀਐਮ ਸਾਹਿਬ ਦਾ ਸਵਾਗਤ ਕਰਦਾ ਸਰਕਾਰ ਵੱਲੋਂ ਸਵਾਗਤ ਕਰਦਾ ਉੱਥੇ ਹੀ ਇਹ ਉਮੀਦ ਆਸ ਵੀ ਰੱਖਦੇ ਆ ਕਿ ਪ੍ਰਧਾਨ ਮੰਤਰੀ ਸਾਹਿਬ ਵੀ ਉਸ ਦੇਸ਼ ਦੇ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਜਿਹਦਾ ਪੰਜਾਬ ਇੱਕ ਟੁੱਟ ਅੰਗ ਹੈ ਤੇ ਉਹਨੂੰ ਆਪ ਦਾ ਅੰਗ ਸਮਝਦੇ ਹੋਏ ਖੁੱਲ੍ਹ ਦਿੱਲੀ ਦੇ ਨਾਲ ਪੰਜਾਬ ਦੀ ਇਸ ਔਖੀ ਘੜੀ ਦੇ ਵਿੱਚ ਸਾਥ ਦੇ ਕੇ ਜਾਣਗੇ ਇਸ ਗੱਲ ਦੀ ਮੈਂ ਉਮੀਦ ਆਸ ਵੀ ਪ੍ਰਗਟਾਈ ਸੀ ਤੇ ਨਾਲ ਹੀ ਖਦਸ਼ਾ ਵੀ ਪ੍ਰਗਟਾਇਆ ਸੀਗਾ ਕਿ ਕਿਸ ਤਰੀਕੇ ਦੇ ਨਾਲ ਹੁਣ ਤੱਕ ਕੇਂਦਰ ਸਰਕਾਰ ਭਾਜਪਾ ਔਰ ਮੋਦੀ ਸਾਹਿਬ ਪੰਜਾਬ ਦੇ ਨਾਲ ਮਤਰੀ ਮਾਂ ਵਾਲਾ سلوਕ ਕਰਦੇ ਰਹੇ ਨੇ ਉਹ ਇੱਕ ਵਾਰ ਆਪਦੀ ਆਦਤ ਮੁਤਾਬਕ ਉਹ ਉਹੀ ਰਵਈਆ ਫੇਰ ਪੰਜਾਬ ਦੇ ਨਾਲ ਦੁਹਰਾ ਕੇ ਮਹਿਜ਼ 1600 ਕਰੋੜ ਰੁਪਏ ਦਾ ਪੈਕੇਜ ਦੇ ਕੇ ਜਿਹੜਾ ਕਿ ਮੈਂ ਸਮਝਦਾ ਕਿ ਉੱਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ ਉਹ ਕਰਕੇ ਗਏ ਨੇ ਪੰਜਾਬੀਆਂ ਦੇ ਅੱਲੇ ਜ਼ਖਮਾਂ ਦੇ ਉੱਪਰ ਮੱਲਮ ਲਾਉਣ ਦੀ بجائے ਉਹ ਨਮਕ ਲਗਾ ਕੇ ਗਏ ਨੇ ਔਰ ਉਹਨੂੰ ਨਮਕ ਲਗਾ ਕੇ ਰਗੜ ਕੇ ਗਏ ਨੇ ਮੈਂ ਸਮਝਦਾ ਕਿ ਇਹੋ ਜਿਹਾ ਵਰਤਾਰਾ ਤਾਂ ਕੋਈ ਵਿਰੋਧੀ ਵੀ ਨਹੀਂ ਕਰਦਾ ਹੁੰਦਾ ਜਿੱਥੇ ਪਿਛਲੇ ਸਮਿਆਂ ਦੇ ਵਿੱਚ ਜਦੋਂ ਅਫਗਾਨਿਸਤਾਨ ਦੇ ਵਿੱਚ ਭੁਕੰਪ ਆਇਆ ਜੋ ਅਰਥਕੋਇਕ ਆਇਆ ਉੱਥੇ ਤਾਂ ਬੜਾ ਖੁੱਲ੍ਹ ਦਿਲ ਨਾਲ ਦੇ ਨਾਲ ਐਲਾਨ ਹੁੰਦੇ ਨੇ ਪਰ ਪੰਜਾਬ ਦੇ ਨਾਲ ਇਹੋ ਜਿਹਾ ਸਲੂਕ ਇਹ ਅਨਫੋਰਚੂਨੇਟਾ ਇਹ ਮੰਦ ਭਾਗ ਹੈ ਇਸ ਤੋਂ ਪਹਿਲਾਂ ਜਿਵੇਂ ਪਰਸੋ ਦੱਸਿਆ ਸੀ ਕਿ 20000 ਕਰੋੜ ਦੀ ਮੰਗ ਸੀ ਤੇ ਉਹਦੇ 'ਚੋਂ ਮਹਿ 1600 ਕਰੋੜ ਦੇਣਾ ਔਰ ਫਿਰ ਜੋ ਸਾਡੇ ਪੰਜਾਬ ਦੇ ਹੱਕ ਹਕੂਕ ਦੇ ਪੈਸੇ ਸੀਗੇ ਤਕਰੀਬਨ 60000 ਕਰੋੜ ਜਿਹੜਾ ਕਿ 50000 ਕਰੋੜ ਦਾ ਨੁਕਸਾਨ ਜੀਐਸਟੀ ਰਜਿਮ ਦੇ ਵਿੱਚ ਹੋ ਚੁੱਕਿਆ ਔਰ 10000 ਕਰੋੜ ਆਰਡੀਐਫ ਐਮਡੀਐਫ ਤੇ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ ਰੋਕ ਰੱਖਿਆ ਉਹਦਾ 60000 ਕਰੋੜ ਉਹ ਤੇ 20000 80000 ਕਰੋੜ ਦੇ ਬਦਲੇ ਮਹਿਜ਼ 1600 ਕਰੋੜ ਦੇ ਕੇ ਜਾਣ ਜਿਹੜਾ ਕਿ ਮਹਿਜ਼ ਮੈਂ ਸਮਝਦਾ ਕਿ 2% ਬਣਦਾ ਉਹ ਕੋਜਾ ਭੱਦਾ ਮਜ਼ਾਕ ਕਰਕੇ ਗਏ ਨੇ ਸੋ ਮੈਂ ਅੱਜ ਪਰਸੋਂ ਵੀ ਉਸ ਗੱਲ ਨੂੰ ਕਿਹਾ ਸੀਗਾ ਮੈਂ ਇਸ਼ਾਰਾ ਵੀ ਕੀਤਾ ਸੀਗਾ ਕੇਂਦਰ ਸਰਕਾਰ ਨੂੰ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਪ੍ਰਧਾਨ ਮੰਤਰੀ ਸਾਹਿਬ ਕਿਤੇ ਸਾਨੂੰ ਪੂਰੇ ਪੰਜਾਬ ਨੂੰ ਤੁਹਾਡੀ ਫੇਰੀ ਤੋਂ ਮਗਰੋਂ ਇਹ ਨਾ ਕਹਿਣਾ ਪੈ ਜੇ ਅਸੀਂ ਕਹਿਣਾ ਨਹੀਂ ਚਾਹੁੰਦੇ ਸੀਗੇ ਪਰ ਮੇਰੇ ਖਿਆਲ ਦੇ ਵਿੱਚ ਇਹ ਕਹਿਣਾ ਪਊਗਾ ਯਾਦ ਕਰਾਉਣਾ ਪਊਗਾ ਕਿ ਕਿਵੇਂ ਪਿਛਲੇ 10.5 11 ਸਾਲਾਂ ਦੇ ਵਿੱਚ ਇਹ ਆਪਦੇ ਕਾਰਪੋਰੇਟ ਘਰਾਣਿਆਂ ਦਾ ਤਕਰੀਬਨ 15 ਲੱਖ ਕਰੋੜ ਰੁਪਇਆ ਮਾਫੇ ਜਿਹੜਾ ਉਹ ਕਰ ਚੁੱਕੇ ਪਰ ਜਦੋਂ ਪੰਜਾਬ ਦੇ ਹਜ਼ਾਰਾਂ ਲੱਖਾਂ ਲੋਕਾਂ ਦੀ ਗੱਲ ਆਉਂਦੀ ਹੈ ਉਦੋਂ ਪੰਜਾਬ ਦੇ ਨਾਲ ਮਤਰੀ ਮਾਲਾ ਸਲੂਕ ਹੈ ਜਿਹੜਾ ਉਹ ਹੋ ਜਾਂਦਾ ਜੇ ਮੈਂ ਤੁਹਾਡੇ ਨਾਲ ਉਹਨਾਂ ਕਾਰਪੋਰੇਟ ਘਰਾਣਿਆਂ ਦੀ ਲਿਸਟ ਸ਼ੇਅਰ ਕਰਨ ਲੱਗਾ ਨਾ ਤੇ 43 ਘਰਾਣੇ ਤਾਂ ਇਹੋ ਜਿਹੇ ਨੇ ਕਿ ਕਈਆਂ ਦੇ ਵਿੱਚ ਇਹੋ ਜਿਹੇ ਨੇ ਕਿ ਇੱਕ ਘਰਾਣੇ ਦਾ ਜੇ ਮਾਫ ਜਿੰਨਾ ਮਾਫ ਕੀਤਾ ਉਹ 20000 ਕਰੋੜ ਨਾਲੋਂ ਵੀ ਵੱਧ ਸੀਗਾ 20000 ਕਰੋੜ ਤੱਕ ਦਾ ਇੱਕ ਇੱਕ ਕਾਰਪੋਰੇਟ ਘਰਾਣੇ ਦਾ ਕਰਜ਼ਾ ਜਿਹੜਾ ਉਹ ਮੋਦੀ ਸਾਹਿਬ ਆਪਦੇ ਚਹੇਤਿਆਂ ਦਾ ਉਹ ਮਾਫ਼ ਕਰ ਚੁੱਕੇ ਪਰ ਪੰਜਾਬ ਦੇ ਲੱਖਾਂ ਲੋਕਾਂ ਨੂੰ ਇਸ ਆਪਤਾ ਦੀ ਘੜੀ ਦੇ ਵਿੱਚ ਮਹਿਜ਼ 1600 ਕਰੋੜ ਦੇਣਾ ਮੈਂ ਸਮਝਦਾ ਕਿ ਇਸ ਤੋਂ ਸ਼ਰਮਨਾ ਕਰਾ ਜਿਹੜਾ ਉਹ ਨਹੀਂ ਸਕਦਾ ਹੈਗਾ ਸੋ ਇਸ ਪੈਕੇਜ ਨੂੰ ਅਸੀਂ ਸਿਰੇ ਤੋਂ ਨਕਾਰਦੇ ਹਾਂ ਕੰਡੈਮ ਕਰਦੇ ਹਾਂ ਕੱਲ ਜਹਜੀ ਇੱਕ ਫੋਟੋ ਆਫ ਕਰਕੇ ਗਏ ਨੇ ਇਹੀ ਕੰਮ ਪਹਿਲਾਂ ਸ਼ੇਵਰਾ ਚੋਹਾਨ ਜੀ ਹੋਣੀ ਕਰਗੇ ਤੇ ਕੱਲ ਇਹੀ ਮੋਦੀ ਸਾਹਿਬ ਦੀ ਵਿਜ਼ਿਟ ਦੇ ਦੌਰਾਨ ਹੋ ਗਿਆ ਕੁਝ ਕ ਸਾਥੀਆਂ ਨੂੰ ਮੈਨੂੰ ਪਤਾ ਲੱਗੇ ਕਿ ਕਿਸਾਨਾਂ ਨੂੰ ਤਾਂ ਉਹ ਵੀ ਚਲੋ ਉਹਨਾਂ ਦੇ ਸ਼ਾਇਦ ਸਿਲੇਕਟਿਡ ਸੀਗੇ ਸਾਥੀ ਵੀਰ ਅਸੀਂ ਨਹੀਂ ਕਹਿੰਦੇ ਕਿ ਸਾਰਿਆਂ ਦੀ ਸਤਿਕਾਰ ਹੈ ਸਾਡੇ ਮਨਾਂ ਦੇ ਵਿੱਚ ਉਹ ਤਾਂ ਸ਼ਾਇਦ 18 19 ਸੀਗੇ ਪਰ ਬੀਜੇਪੀ ਦੇ ਲੀਡਰਸ ਇੱਕ ਪੋਲਿਟਿਕਲ ਰੈਲੀਆ ਨੇ ਜਿਹੜੀਆਂ ਉਹ ਤਕਰੀਬਨ 138 40 ਬੰਦੇ ਲਾਈਨ ਅਪ ਕੀਤੇ ਹੋਏ ਸੀਗੇ ਇੱਕ ਪੋਲਿਟਿਕਲ ਆਪ ਦੀ ਸਟੰਟ ਬਾਜ਼ੀ ਕਰਕੇ ਮੋਦੀ ਸਾਹਿਬ ਮੁੜ ਗਏ ਮੈਂ ਸਮਝਦਾ ਕਿ ਅਨਫੋਰਚੂਨੇਟ ਹੈ ਪੰਜਾਬ ਇਸ ਨੂੰ ਸਿਰੋਂ ਨਕਾਰਦਾ ਹੈ ਔਰ ਮੈਂ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਲੀਅਰ ਕਰ ਦੇਣਾ ਚਾਹਣਾ ਕਿ ਉਹਨਾਂ ਨੇ ਤਾਂ ਆਪ ਦੀ ਆਦਤ ਮੁਤਾਬਕ ਕੇਂਦਰ ਸਰਕਾਰ ਨੇ ਪੰਜਾਬ ਨਾਲੇ ਵਰਤਾਰਾ ਕਰ ਦਿੱਤਾ ਪਰ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਕੱਲੇ-ਕੱਲੇ ਪੰਜਾਬੀ ਕੱਲੇ-ਕੱਲੇ ਹੜਪੀੜਤ ਦੇ ਨਾਲ ਖੜੀ ਹੈ ਇੱਕ ਦੋ ਦਿਨਾਂ ਦੇ ਵਿੱਚ ਕੱਲ ਸ਼ਾਮ ਤੱਕ ਜਾਂ ਪਰਸੋਂ ਤੱਕ ਜੋ ਛੁੱਟੀ ਮਿਲ ਜਾਣੀ ਹੈ ਸੀਐਮ ਸਾਹਿਬ ਨੂੰ ਹਸਪੀਟਲ ਤੋਂ ਤੇ ਉਹ ਤੋਂ ਬਾਅਦ ਕੱਲੇ-ਕੱਲੇ ਦੀ ਬਾਂਫੰਡ ਦਾ ਕੰਮ ਹੈ ਡਾ ਉਹ ਪੰਜਾਬ ਸਰਕਾਰ ਕਰੂਗੀ ਇਸ ਮੌਕੇ ਮੈਂ ਬੀਜੇਪੀ ਦੇ ਵੀ ਉਹਨਾਂ ਸਟੇਟ ਲੀਡਰਸ ਨੂੰ ਯਾਦ ਕਰਾਉਣਾ ਚਾਹੂੰਗਾ ਕੇ ਜਿਹੜੇ ਜਾਖੜ ਸਾਹਿਬ ਹੋਣੀ ਬਿੱਟੂ ਜੀ ਹੋਣੀ ਅਸ਼ਵਨੀ ਸ਼ਰਮਾ ਜੀ ਹੋਣੀ ਸਾਰੇ ਇੱਕੋ ਹੀ ਗੱਲ ਕਰਦੇ ਸੀ ਕਿ ਜੇ 50000 ਰੁਪਏ ਏਕੜ ਹੈ ਜਿਹੜਾ ਉਹ ਦਵੇ ਪੰਜਾਬ ਸਰਕਾਰ ਆ ਤੇ ਇਹ ਤਾਂ 50000 4.5 ਲੱਖ ਏਕੜ ਹੈ ਜਿਹੜਾ ਉਹ ਨੁਕਸਾਨ ਹੋ ਗਿਆ ਕਲੀ ਫਸਲ ਫਸਲ ਦਾ 50000 ਨਾਲ ਮਲਟੀਪਲਾਈ ਕਰ ਲੋ ਉਹੀ 1600 ਕਰੋੜ ਨਾਲ ਵੱਧ ਬਣ ਜਾਣਾ ਹੈ ਹਜ਼ਾਰਾਂ ਘਰਾਂ ਦਾ ਨੁਕਸਾਨ ਹੈ ਜਿਹੜਾ ਉਹ ਹੋ ਚੁੱਕਿਆ ਉਹ ਹਜੇ ਤੱਕ ਇਹਨਾਂ ਨੇ ਕਿਸੇ ਖਾਤੇ ਜੀ ਨਹੀਂ ਪਾਇਆ ਕਿੰਨੀਆਂ ਜਾਣਾਂ ਦਾ ਨੁਕਸਾਨ ਹੋ ਗਿਆ ਉਹ ਕਿਸੇ ਇਹਨੇ ਇਹ ਜਿਨਾਂ ਨੇ ਗਿਣਤੀ ਮਿੰਤੀ ਦੇ ਵਿੱਚ ਹੀ ਨਹੀਂ ਲਿਆ ਕੱਲ तकरीबन ਅੱਧਾ ਘੰਟਾ ਸਾਡੇ ਦੋ ਮਨਿਸਟਰਸ ਨੇ ਔਰ ਸਾਡੇ ਚੀਫ ਸੈਕਟਰੀ ਨੇ ਉਹਨਾਂ ਨੂੰ ਪ੍ਰੋਪਰ ਪ੍ਰੈਜੈਂਟੇਸ਼ਨ ਦਿੱਤੀ ਹੈ ਪਰ ਪ੍ਰੈਜੈਂਟੇਸ਼ਨ ਦੀ ਕੌਂਟਰਡਿਕਸ਼ਨ ਕੋਈ ਨਹੀਂ ਸੀ ਕਿ ਜੀ ਨਹੀਂ ਤੁਸੀਂ ਇੱਥੇ ਆ ਨਹੀਂ ਆ ਗਲਤ ਕਹਿ ਰਹੇ ਹੋ ਜਾਂ ਆ ਮੰਗ ਰਹੇ ਹੋ ਗਲਤ ਮੰਗ ਰਹੇ ਹੋ ਨਾ ਬਟ ਸਿਰਫ ਔਰ ਸਿਰਫ 1600 ਕਰੋੜ ਅਨਾਉਂਸ ਕਰਕੇ ਉਹ ਤੁਰ ਗਏ ਮੈਂ ਸਮਝਦਾ ਕਿ ਉਹ ਟੋਟਲੀ ਅਨਜਸਟੀਫਾਈਡ ਹੈ ਇਹਦੇ ਨਾਲ ਮੈਂ ਇੱਕ ਚੀਜ਼ ਹੋਰ ਐਡ ਕਰੂਗਾ ਕਿ ਨਾਲ ਉਹ ਤੇ ਤੋਂ ਬਾਅਦ ਤੁਹਾਡਾ ਸਵਾਲ ਵੀ ਆਉਣਾ ਹੈ ਕਿ ਐਸ ਡੀ ਆਰ ਐਫ ਦਾ ਉਹ ਕਹਿ ਕੇ ਗਏ ਨੇ ਜੀ ਕਿ 12000 ਕਰੋੜ ਹੈ ਜਿਹੜਾ ਉਹ ਸਟੇਟ ਕੋਲੇ ਪਿਆ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਤੋਂ ਤਕਰੀਬਨ 10 ਦਿਨ ਪਹਿਲਾਂ ਮੁੱਖ ਮੰਤਰੀ ਭਗਵੰਤ ਪਾਣ ਜੀ ਨੇ ਇੱਕ ਚਿੱਠੀ ਲਿਖੀ ਸੀਗੀ ਕਿ ਤੁਸੀਂ ਜੋ ਐਸ ਡੀ ਆਰ ਐਫ ਦੇ ਨੋਰਮਸ ਨੇ ਉਹਨਾਂ ਨੂੰ ਰਿਵਾਈਜ਼ ਕਰ ਦਿਓ ਅੱਜ 10 ਦਿਨ ਹੋ ਗਏ ਹਜੇ ਤੱਕ ਇੱਕ ਸ਼ਬਦ ਵੀ ਹਾਂ ਜਾਂ ਨਾ ਉਹਦੇ ਵਾਸਤੇ ਸਾਡੇ ਕੋਲੇ ਜਵਾਬ ਨਹੀਂ ਆਇਆ ਹੈਗਾ ਤੇ ਹੁਣ ਉਹ ਐਸਡੀਆਰਐਫ ਦੇ ਨੋਰਮਸ ਜਿਨ੍ਹਾਂ ਦੀ ਇਹ ਗੱਲ ਕਰਦੇ ਨੇ ਇਹ ਕਹਿਤਾ ਗਏ ਕਿ ਜੀ ਪੈਸੇ ਤੁਹਾਡੇ ਕੋਲ ਪਏ ਨੇ ਪਰ ਪੈਸੇ ਦੇਣੇ ਕਿੰਨੇ ਨੇ ਉਹ ਕੇਂਦਰ ਸਰਕਾਰ ਡਿਸਾਈਡ ਕਰੇ ਕਿਉਂਕਿ ਕਿਉਂਕਿ ਉਹਨਾਂ ਦੇ ਨੋਰਮਸ ਉਹਦੇ ਉੱਪਰ ਲੱਗਦੇ ਨੇ ਹੁਣ ਮੈਂ ਤੁਹਾਨੂੰ ਫੋਰ ਐਗਜ਼ਾਮਪਲ ਜੇ ਆਪਾਂ ਡੈਥ ਦੀ ਗੱਲ ਕਰ ਲਈਏ ਤਾਂ ਮਹਿਸ 4 ਲੱਖ ਰੁਪਇਆ ਉਹਦੇ ਵਿੱਚ ਜੇ ਕਿਸੇ ਦੀ ਅ ਕਿਸੇ ਦੀਆਂ ਲੱਤਾਂ ਟੁੱਟ ਜਾਣ ਲਿੰਗ ਟੁੱਟ ਜਾਣ ਮਹਿਜ਼ 74000 ਰੁਪਏ ਜਿਹੜਾ ਬੰਦਾ ਪਰਮਨੈਂਟ ਡਿਸੇਬਲ ਹੋ ਗਿਆ ਸਾਰੀ ਉਮਰ ਦੇ ਲਈ 74000 ਰੁਪਏ ਨਾਲ ਸਰਜੂਗਾ ਜੀ ਉਸ ਬੰਦੇ ਦਾ ਜੇ ਕਿਸੇ ਘਰ ਦੇ ਬੰਦੇ ਦੇ ਕਿਸੇ ਘਰ ਦਾ ਕੱਪੜੇ ਘਰ ਦਾ ਸਮਾਨ ਭਾਂਡੇ ਸਾਰਾ ਕੁਝ ਰੁੱੜ ਜਾਂਦਾ ਹੈ ਤੇ ਮਹਿਜ਼ ਇਹਨਾਂ ਦੇ ਐਸਡੀਆਰਐਫ ਨੋਰਮਸ ਕਹਿੰਦੇ ਨੇ ਜੀ ਕਿ 2500 ਰੁਪਏ ਦੇ ਦਿਓ 2500 ਰੁਪਏ ਦੇ ਵਿੱਚ ਅੱਜ ਕੱਲ ਕੀ ਆਉਂਦਾ ਜੀ ਪੁੱਛਣਾ ਚਾਹੁੰਦੇ ਮੋਦੀ ਸਾਹਿਬ ਨੂੰ ਤੇ ਬੀਜੇਪੀ ਵਾਲਿਆਂ ਨੂੰ ਤੇ ਇਸੇ ਤਰੀਕੇ ਨਾਲ ਜੇ ਪਸ਼ੂਆਂ ਦਾ ਚਾਰਾ ਚਲੋ ਪੰਜਾਬ ਬੜਾ ਖੋਲ ਢਿੱਲੀ ਦੇ ਨਾਲ ਇਹ ਜੀ ਜਦੋਂ ਆਪ ਦਾ ਪੈਂਦੀ ਹੈ ਜਦੋਂ ਵਿਫਤਾ ਪੈਂਦੀ ਹੈ ਪੂਰੀ ਦੁਨੀਆ ਦੇ ਵਿੱਚ ਜਾ ਕੇ ਪੰਜਾਬੀ ਨਾਲ ਖੜ ਜਾਂਦੇ ਨੇ ਪਸ਼ੂਆਂ ਦੇ ਚਾਰੇ ਦਾ ਮਹਿਜ਼ ਰੋਜ਼ ਦਾ 80 ਰੁਪਏ ਇਸੇ ਤਰੀਕੇ ਨਾਲ ਕਿਸਦਾ ਘਰ ਪੂਰੇ ਤਰ੍ਹਾਂ ਤਬਾਹ ਹੋ ਜੇ ਉਹਦਾ 1 ਲੱਖ 20 ਹਜ਼ਾਰ ਰੁਪਿਆ ਪਾਰਸ਼ਲੀ ਜੇ ਇਹਨਾਂ ਦੇ ਐਸਡੀਆਰ ਦੇ ਨੋਮ ਜਿਹਦਾ ਕਹਿ ਕੇ ਗਏ ਨੇ ਕਿ ਇਹ ਪੈਸਾ ਤੁਸੀਂ ਵਰਤੋ ਜੇ ਪਾਰਸ਼ਲੀ ਕਿਸੇ ਦਾ ਪੱਕਾ ਮਕਾਨ ਉਹ ਉਹ ਟੁੱਟ ਜੇ ਉਹਦਾ ਨੁਕਸਾਨ ਹੋ ਜੇ ਉਹ ਤੇਰੇੜਾ ਪੈ ਜਾਣਾ ਉਹਦੀ ਛੱਤ ਡਿੱਗ ਜੇ ਤੇ ਐਸਡੀਆਰਫ ਨੋਰਮਸ ਕਹਿੰਦੇ ਨੇ ਜੀ ਕਿ ਉਹਨੂੰ 6500 ਰੁਪਏ ਦੇ ਦੋ ਜੇ ਕੱਚਾ ਹੋਵੇ ਤੇ ਕਹਿੰਦੇ ਨੇ 4000 ਰੁਪਏ ਦੇ ਦੋ ਕੀ ਇਹ ਉਹ ਤਾਂ ਕਹਿਗੇ ਕਿ ਜੀ ਇਹ ਦੇ ਦੋ ਕੀ ਇਹ ਹੈ ਦੁਬਾਰਾ ਮੁੜ ਕੇ ਇਹ ਉਹਨਾਂ ਲੋਕਾਂ ਦੇ ਜਿਨ੍ਹਾਂ ਦਾ ਹਾੜਾਂ ਦੇ ਵਿੱਚ ਸਾਰਾ ਕੁਝ ਤਬਾਹ ਹੋ ਗਿਆ ਕੀ ਉਹਨਾਂ ਲੋਕਾਂ ਦੇ ਜ਼ਖਮਾਂ ਦੇ ਉੱਪਰ ਦੁਬਾਰਾ ਮਲ੍ਹਮ ਲਾਉਣ ਦੀ ਬਜਾਏ ਇਹ ਨਮਕ ਛਿੜਕਣ ਵਾਲਾ ਕੰਮ ਨਹੀਂ ਹੋ ਜੂਗਾ ਇਸੇ ਕਰਕੇ ਕੇਂਦਰ ਸਰਕਾਰ ਨੂੰ 10 ਦਿਨ ਪਹਿਲਾਂ ਹੱਥ ਜੋੜ ਕੇ ਸੀਐਮ ਸਾਹਿਬ ਨੇ ਚਿੱਠੀ ਲਿਖੀ ਸੀਗੀ ਅਸੀਂ ਪਹਿਲਾਂ ਵੀ ਮੰਗ ਕੀਤੀ ਸੀ ਕੱਲ ਵੀ ਕੀਤੀ ਸੀ ਅੱਜ ਫੇਰ ਕਰਦੇ ਆ ਕਿ ਆਪਦੇ ਨੋਰਮਸ ਨੂੰ ਰਿਵਾਈਜ਼ ਕਰੋ ਇਹ ਨੋਰਮਸ ਨੇ ਜਿਹੜੇ ਇਹ ਲੋਕਾਂ ਨੂੰ ਦੇ ਦੇ ਜ਼ਖਮਾਂ ਨੂੰ cure ਕਰਨ ਵਾਲਾ ਕੰਮ ਹੈ ਜਿਹੜਾ ਉਹ ਕਰ ਰਹੇ ਨੇ ਸੋ ਇਸ ਕਰਕੇ ਇੱਕ ਵਾਰ ਫੇਰ ਤੋਂ ਤੁਹਾਡੇ ਜੋ ਪ੍ਰਧਾਨ ਮੰਤਰੀ ਸਾਹਿਬ ਇਹ ਅਨਾਉਂਸ ਕਰਕੇ ਗਏ ਨੇ ਉਹਨੂੰ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਤੇ 3 ਕਰੋੜ ਪੰਜਾਬੀ ਇਨੂੰ ਸਿਰੇ ਤੋਂ ਨਕਾਰਦੇ ਨੇ ਤੇ ਇਸ ਤੋਂ ਇੱਕ ਵਾਰ ਫੇਰ ਤੋਂ ਮੁੜ ਦੁਆਰਾ ਭਾਜਪਾ ਦਾ ਔਰ ਕੇਂਦਰ ਸਰਕਾਰ ਦਾ ਪੰਜਾਬ ਪੰਜਾਬੀ ਤੇ ਪੰਜਾਬੀਅਤ ਵਿਰੋਧੀ ਚਿਹਰੇ ਜਿਹੜਾ ਉਹ ਇੱਕ ਵਾਰ ਫੇਰ ਤੋਂ ਨੰਗਾ ਹੋ ਚੁੱਕਾ ਹਾਂਜੀ ਇਹ ਤੇ 12000 ਆਪਣੇ ਕੋਲ ਐਸਡੀਆਰ ਵਿੱਚ ਟੋਟਲ ਕਿੰਨਾ ਹੈ ਉਹ ਤਕਰੀਬਨ ਜੋ 12000 ਕਹਿੰਦੇ ਥੋੜਾ ਬਹੁਤ ਪਲੱਸ